ਧੂਰੀ ਵਿੱਚ ਭਾਨੇ ਸਿੱਧੂ ਦੇ ਹੱਕ ਵਿੱਚ ਹੋਣ ਵਾਲੀ ਰੈਲੀ ਨੂੰ ਮੱਦੇ ਨਜ਼ਰ ਰੱਖਦਿਆਂ ਅੱਜ ਭਵਾਨੀਗੜ੍ਹ ਸ਼ਹਿਰ ਨੂੰ ਪੂਰੀ ਤਰ੍ਹਾਂ ਸੀਲ ਕਰ ਦਿੱਤਾ। ਭਵਾਨੀਗੜ੍ਹ ਤੋਂ ਆਉਣ ਵਾਲੇ ਮੇਨ ਨੈਸ਼ਨਲ ਹਾਈਵੇ ਲਿੰਕ ਤੇ ਸੜਕਾਂ ਉੱਪਰ ਮੱਦੇ ਨਜ਼ਰ ਰੱਖਦਿਆਂ ਬੈਰੀਕੇਡ ਲਗਾ ਕੇ ਵਾਹਨਾਂ ਦੀ ਤਲਾਸ਼ੀ ਲਈ ਗਈ। ਇਸ ਮੌਕੇ ਕੀ ਕਿਹਾ, ਜਰਾ ਸੁਣੋ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ।
ਸਰ, ਕੀ ਨਾਂ ਜੀ?
ਅਵਤਾਰ ਸਿੰਘ ਹੈ ਜੀ, ਮੈਂ ਐਸਐਚਓ ਸਦਰ ਸਮਾਣਾ ਲੱਗਿਆ।
ਹਾਂਜੀ ਸਰ, ਅੱਜ ਇਹ ਨਾਕੇ ਲਗਾਏ ਗਏ ਨੇ, ਇਸ ਸੰਬੰਧੀ?
ਇਹ ਵੈਸੇ ਹੀ ਸਾਡੀ ਰੂਟੀਨ ਚੈਕਿੰਗ ਆ।
ਜੀ।
ਇਹ ਚੱਲ ਚੱਲਦੀ ਰਹਿੰਦੀ ਹੈ।
ਕੋਈ ਚਲਾਨ ਵਗੈਰਾ ਵੀ ਕੱਟ ਰਹੇ?
ਅ, ਨਹੀਂ, ਫਿਲਹਾਲ ਕੋਈ ਚਲਾਨ ਵਗੈਰਾ ਨਹੀਂ ਕੀਤਾ। ਵੈਸੇ ਰੂਟੀਨ ਦੀ ਚੈਕਿੰਗ ਚੱਲ ਰਹੀ ਹੈ।
ਓਕੇ ਸਰ, ਤੁਹਾਨੂੰ ਰੂਟੀਨ ਚੈੱਕਅਪ ਹੈ ਜਾਂ ਕੀ ਹੈ, ਕਿਸ ਤਰ੍ਹਾਂ?
ਇਸ ਅਫਸਰਾਂ ਵੱਲੋਂ ਕੋਈ ਸੀਕ੍ਰੇਟ ਸਾਨੂੰ ਹੁਕਮ ਆਇਆ ਸੀਗਾ, ਜੋ ਮੈਂ ਰਿਵੀਲ ਨਹੀਂ ਕਰ ਸਕਦਾ। ਉਸ ਸੰਬੰਧੀ ਅਸੀਂ ਨਾਕਾਬੰਦੀ ਕੀਤੀ ਹੈ ਜ਼ਿਲ੍ਹਾ ਪਟਿਆਲੇ ਵੱਲੋਂ ਤੇ ਉਸ ਸੰਬੰਧੀ ਅਸੀਂ ਸ਼ੱਕੀ ਪੁਰਸ਼ਾਂ ਦੀ ਚੈਕਿੰਗ ਕਰ ਰਹੇ ਹਾਂ।
ਸਰ, ਕੋਈ ਚਲਾਨ ਵਗੈਰਾ ਵੀ ਕੱਟ ਰਹੇ ਹੋ?
ਨਹੀਂ, ਹਜੇ ਤੱਕ ਕੋਈ ਚਲਾਨ ਨਹੀਂ ਕੀਤਾ। ਜੇ ਕੋਈ ਵਾਇਲੇਸ਼ਨ ਹੋਈ ਕਿਸੇ ਪ੍ਰਕਾਰ ਦੀ ਤਾਂ ਚਲਾਨ ਵੀ ਕੀਤਾ ਜਾਊਗਾ।
ਜੀ, ਕਿਸੇ ਤਰ੍ਹਾਂ ਦੀ ਕੋਈ ਸਮੱਗਰੀ ਜਾਂ ਕੋਈ ਹੋਰ ਤੁਹਾਨੂੰ ਬਰਾਮਦ?
ਨਹੀਂ ਨਹੀਂ, ਹਜੇ ਕੋਈ ਰਿਕਵਰੀ ਨਹੀਂ ਹੋਈ। ਥੋਰੋਲੀ ਚੰਗੀ ਤਰ੍ਹਾਂ ਅਸੀਂ ਚੈਕਿੰਗ ਕਰ ਰਹੇ ਹਾਂ। ਜੇ ਕੋਈ ਹੋਊਗੀ ਤਾਂ ਆਪ ਜੀ ਨੂੰ ਦੱਸਿਆ ਜਾਊ।
Thank.